ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. ਸਵਾਲ ਸੀ ਵੀ ਜਿਹੜੀ ਵਟਸਐਪ ਚੈਟ ਹੈ, ਉਹ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ, ਸਕਰੀਨਸ਼ਾਟਸ ਜਿਹੜੇ ਆਪਾਂ ਲੈਂਦੇ ਆ ਵਟਸਐਪ ਚੈਟ ਦੇ ਵੀ ਉਹ ਐਡਮਿਸਿਬਲ ਹੈਗੇ, ਉਹਦੀ ਮਾਨਤਾ ਮੰਨੀ ਜਾਂਦੀ ਹੈ ਕਿ ਨਹੀਂ ਮੰਨੀ ਜਾਂਦੀ? ਦੇਖੋ, ਸਕਰੀਨਸ਼ਾਟਸ ਆਪਾਂ ਲੈਂਦੇ ਆ ਕੋਰਟ ਦੇ ਵਿੱਚ, ਉਹਨੂੰ ਫਾਈਲ ਕਰਨਾ ਤਾਂ ਬੜਾ ਸੌਖਾ, ਪਰ ਉਹਨੂੰ ਪ੍ਰੂਫ ਕਰਨਾ ਵਟਸਐਪ ਚੈਟ ਨੂੰ ਬੜਾ ਹੀ ਡਿਫਿਕਲਟ ਹੈ। ਤੇ ਇਹਦੇ ਵਿੱਚ ਸਿੱਖਣ ਵਾਲੀ ਗੱਲ ਇੱਕ ਇਹ ਹੈ ਵੀ ਸਕਰੀਨਸ਼ਾਟਸ ਜਿਹੜੇ ਆਪਾਂ ਨੇ ਲੈਣੇ ਨੇ, ਤੇ ਉਹਦੇ ਵਿੱਚ ਆਪਾਂ ਨੇ ਇੱਕ ਗੌਰ ਰੱਖਣੀ ਹੈ ਵੀ ਜਿੱਥੇ ਵੀ ਆਪਾਂ ਨੂੰ ਕੋਈ ਐਵੀਡੈਂਸ ਇੱਦਾਂ ਦਾ ਮਿਲ ਰਿਹਾ ਹੈ, ਆਪਾਂ ਨੇ ਵਟਸਐਪ ਚੈਟ ਨੂੰ ਆਪਣਾ ਡਿਫੈਂਸ ਲੈਣਾ ਜਾਂ ਕੋਈ ਐਵੀਡੈਂਸ ਪੇਸ਼ ਕਰਨਾ ਹੈ, ਤਾਂ ਜਿਹੜੀ ਵਟਸਐਪ ਚੈਟ ਹੈ, ਉਹਦਾ ਜਦ ਆਪਾਂ ਸਕਰੀਨਸ਼ਾਟ ਲੈਂਦੇ ਆ ਕਿਸੇ ਵੀ ਮੋਬਾਈਲ ਦੇ ਵਿੱਚੋਂ, ਤਾਂ ਜਿਹੜਾ ਉਹਦਾ ਨੰਬਰ ਹੈ, ਨੰਬਰ ਆਉਣਾ ਜ਼ਰੂਰੀ ਹੈ। ਕਈ ਵਾਰ ਆਪਾਂ ਸਿਰਫ ਉਹ ਬੰਦੇ ਦਾ ਨਾਮ ਲੈ ਲੈਂਦੇ ਆ, ਤਾਂ ਬੰਦਾ ਦੂਆ ਜਿਹੜਾ ਹੈਗਾ ਡਿਨਾਈ ਕਰ ਦਿੰਦਾ ਵੀ ਭਾਈ, ਮੇਰੀ ਤਾਂ ਇਹ ਚੈਟ ਨਹੀਂ ਹੈਗੀ। ਤੇ ਕਿਉਂਕਿ ਚੈਟ ਤਾਂ ਉੱਥੇ, ਦੇਖੋ, ਤੁਸੀਂ ਪਹਿਲਾਂ ਸੋਚੋ ਵੀ ਜਿਹੜੀ ਚੈਟ ਹੋ ਰਹੀ ਆ, ਉਹ ਇੱਕ ਨੰਬਰ ਤੋਂ ਦੂਜੇ ਨੰਬਰ ਤੇ, ਦੂਜਾ ਨੰਬਰ ਮੈਂਸ਼ਨ ਹੋਣਾ ਬਹੁਤ ਜ਼ਰੂਰੀ ਹੈ ਉਹਦੇ ਵਿੱਚ। ਜੇ ਉਹ ਨੰਬਰ ਮੈਂਸ਼ਨ ਹੋਊਗਾ ਵੀ ਹਾਂ, ਕਿਹੜੇ ਨੰਬਰ ਤੋਂ ਚੈਟ ਆ, ਮੈਸੇਜ ਆ ਰਹੇ ਨੇ ਜਾਂ ਮੇਰੇ ਮੈਸੇਜ ਆ ਰਹੇ ਨੇ, ਫਿਰ ਹੀ ਆਪਾਂ ਉਹਨੂੰ ਪ੍ਰੂਫ ਕਰ ਸਕਦੇ ਹਾਂ। ਬਟ ਜੇ ਤੁਸੀਂ ਲਾ ਦੋਗੇ ਤਾਂ ਉਹਦੀ ਕੋਈ ਜਿਹੜੀ ਹੈਗੀ ਵੈਲਿਊ ਹੈ ਨਹੀਂ ਹੈਗੀ, ਜੇ ਤੁਸੀਂ ਸਕਰੀਨਸ਼ਾਟ ਦੇ ਵਿੱਚ ਉਸ ਦੂਸਰੇ ਬੰਦੇ ਦਾ ਨੰਬਰ ਨਹੀਂ ਲੈਂਦੇ। Thank you.